ਜਿਹੜਾ ਬਲਕਾਰ ਸਿੱਧੂ ਉਹਦਾ ਉਸ ਤੋਂ ਮੋਬਾਈਲ ਉਹਦਾ ਹੈਗਾ ਉਹ ਕਬਜ਼ੇ 'ਚ ਲਿਆ ਜਾਵੇ ਤੇ ਥਰਡ ਇਹ ਹੈਗਾ ਕਿ ਬਲਕਾਰ ਸਿੱਧੂ ਤੇ ਝੂਠ ਮਾਰਨ ਦਾ ਤੇ ਝੂਠੀ ਸ਼ਿਕਾਇਤ ਕਰਨ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਉਹ FIR ਦੇ ਵਿੱਚ ਮੰਨਦਾ ਹੈਗਾ ਕਿ ਜਿਹੜੀ ਸ਼ਿਕਾਇਤ ਆ, ਉਹ ਜਿਹੜੀ ਵੀਡੀਓ ਆਡੀਓ ਹੈਗੀ ਆ, ਉਹ ਮੇਰੀ ਆਡੀਓ ਹੈਗੀ ਆ। ਇਸ ਕਰਕੇ ਉਹ ਆਡੀਓ ਜਾਅਲੀ ਤਾਂ ਹੈ ਨਹੀਂ ਗੀ, ਨਾ ਉਹਦੇ ਨਾਲ ਕੋਈ ਛੇੜਛਾੜ ਹੋਈ ਹੈ। ਪੁਲਿਸ ਦਾ ਇਹ ਪੱਖ ਆਇਆ ਹੈਗਾ ਕਿ ਅਸੀਂ ਇਹਦੀ ਰੀਇਨਵੈਸਟੀਗੇਸ਼ਨ ਲਈ ਤਿਆਰ ਹੈਗੇ ਆ ਤੇ ਜੇ ਪਰਚਾ ਝੂਠਾ ਹੋਇਆ ਤਾਂ ਅਸੀਂ ਰੱਦ ਕਰ ਦਿਆਂਗੇ। ਤਾਂ ਕਿ ਮਨਿੰਦਰ ਦਾ ਇਹ ਪੱਖ ਹੈਗਾ ਕਿ ਜਿੰਨਾ ਚਿਰ ਬਲਕਾਰ ਸਿੱਧੂ ਦਾ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਅਸੀਂ ਕੋਈ ਗੱਲ ਨਹੀਂ ਕਰਨੀ ਹੈਗੀ। ਉੱਥੋਂ ਦੇ ਲੋਕ ਵੀ ਅੱਜ ਇੱਥੇ ਰੋਸ ਮੁਜ਼ਾਹਰੇ ਦੇ ਵਿੱਚ ਆਏ ਹੈਗੇ ਆ, ਪਰ ਉਹਨਾਂ ਨੇ ਮੰਨਿਆ ਹੈਗਾ ਕਿ ਬਲਕਾਰ ਸਿੱਧੂ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਆਪਦੇ ਵਰਕਰਾਂ ਨੂੰ ਤੇ ਆਪਦੇ ਹਲਕੇ ਦੇ ਲੋਕਾਂ ਨੂੰ ਜਲੀਲ ਕਰਦਾ ਹੈਗਾ। ਆਉਣ ਵਾਲੇ ਦਿਨ ਜਿਹੜੇ ਹੈਗੇ ਬਲਕਾਰ ਸਿੱਧੂ ਲਈ ਕਾਫੀ ਜਿਹੜੇ ਮਤਲਬ ਹੈਗੇ ਆ ਉਹ ਪਰੇਸ਼ਾਨੀ ਵਾਲੇ ਹੋਣਗੇ। ਦੇਖੋ, ਇਹ ਤਾਂ ਗੱਲ ਕਲੀਅਰ ਹੈਗੀ ਕਿ ਪੁਲਿਸ ਨੇ ਇਹ ਪਰਚਾ ਜਿਹੜਾ ਹੈਗਾ ਕਾਨੂੰਨ ਮੁਤਾਬਕ ਨਹੀਂ ਬਲਕਿ ਮਤਲਬ ਸਿਆਸੀ ਦਬਾਅ ਦੇ ਤਹਿਤ ਪਰਚਾ ਦਰਜ ਕੀਤਾ, ਕਿਉਂਕਿ ਬਲਕਾਰ ਸਿੱਧੂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਵਧਣ ਵਾਲੀਆਂ ਸੀ, ਕਿਉਂਕਿ ਵਰਕਰਾਂ ਬਾਰੇ ਉਹ ਇੰਨੇ ਮਤਲਬ ਜਲੀਲ ਕਰਨ ਵਾਲੇ ਸ਼ਬਦ ਬੋਲ ਰਿਹਾ ਹੈਗਾ, ਤਾਂ ਹੋ ਸਕਦਾ ਕੱਲ੍ਹ ਨੂੰ ਮਤਲਬ ਦੇ ਵਰਕਰ ਜਿਹੜਾ ਹੈਗਾ ਬਲਕਾਰ ਸਿੱਧੂ ਦਾ ਘਰ ਘੇਰਦੇ, ਉਹਦੇ ਖਿਲਾਫ ਮੁਜ਼ਾਹਰੇ ਕਰਦੇ। ਉਹਨੇ ਇੱਕ ਆਪਦੇ ਆਪ ਨੂੰ ਬਚਾਉਣ ਲਈ ਇੱਕ ਜਿਹੜਾ ਹੈਗਾ ਝੂਠ ਮਾਰਿਆ ਜਾਂ ਇੱਕ ਬਹਾਨਾ ਲੱਭਿਆ ਵੀ ਮੇਰੇ ਤਾਂ ਆਵਾਜ਼ ਹੀ ਨਹੀਂ ਹੈਗੀ ਤੇ ਇਹ ਜਾਅਲੀ ਆਡੀਓ ਹੈਗੀ ਆ। ਅਸਲ 'ਚ ਉਹ ਆਪ ਡਰਿਆ ਹੋਇਆ, ਉਹਨੂੰ ਇਹ ਸੀ ਕਿ ਮੈਂ ਆਪਦੇ ਪਾਰਟੀ ਦੇ ਵਰਕਰਾਂ ਨੂੰ, ਲੋਕਾਂ ਨੂੰ ਜਾਂ ਪਾਰਟੀ ਦੇ ਵਿੱਚ ਉੱਪਰ ਸ਼ਿਕਾਇਤ ਵੀ ਹੋਈ ਹੈ, ਕੁਛ ਲੀਡਰਾਂ ਦੇ ਖਿਲਾਫ ਉਹ ਬਹੁਤ ਜਿਹੜੇ ਹੈਗੇ ਆ ਮਾੜੇ ਸ਼ਬਦ ਵੀ ਬੋਲਿਆ ਕਿ ਮੈਂ ਇਸ ਗੱਲ ਤੋਂ ਬਚਣਾ ਕਿਵੇਂ ਹੈਗਾ।
ਮਨਿੰਦਰ ਠੀਕ ਆ ਹੁਣ?
ਨਹੀਂ ਮਨਿੰਦਰ, ਨਹੀਂ, ਨਹੀਂ, ਮਨਿੰਦਰ
ਆਡੀਓ ਬਾਰੇ ਕੁਝ ਦੱਸਿਆ ਉਹਨਾਂ ਨੇ?
ਨਹੀਂ, ਉਹ ਆਡੀਓ ਤਾਂ ਸਹੀ ਹੈਗੀ, ਜੋ ਆਡੀਓ ਸਹੀ ਹੈ ਉਹ ਆਡੀਓ ਚੱਲੀ ਹੈਗੀ ਹੈ, ਕੋਈ ਛੇੜਛਾੜ ਨਹੀਂ ਹੋਈ, ਨਾ ਇਹ ਉਹਦਾ ਆਥਰ ਹੈਗਾ, ਨਾ ਇਹਨੇ ਬਣਾਈ ਹੈ, ਨਾ ਛੇੜੀ ਹੈ, ਕੁਛ ਨਹੀਂ ਕੀਤਾ, ਐਜ਼ it is ਚੱਲੀ ਹੈਗੀ ਹੈ। ਇਸ ਮਸਲੇ ਦੇ ਵਿੱਚ ਤਾਂ ਇਹ ਹੈਗਾ ਕਿ ਕਾਨੂੰਨੀ ਤਾਂ ਇਹ ਗੱਲ ਹੈਗੀ ਕਿ ਇੱਥੇ ਯੂ ਟਰਨ ਲੈਣਾ ਹੀ ਪੈਣਾ ਸੀ। ਇੱਥੇ ਕੋਈ ਯੂ ਟਰਨ ਲੈ ਕੇ ਪੱਖ ਨਹੀਂ ਪੂਰ ਰਹੇ ਜਾਂ ਬਹੁਤ ਕੋਈ ਹਮਦਰਦੀ ਵਾਲੀ ਜਾਂ ਸ਼ਾਬਾਸ਼ ਵਾਲੀ ਗੱਲ ਨਹੀਂ ਕਰ ਰਹੇ। ਜੇ ਉਹ ਇਸ ਮੁਕੱਦਮੇ ਨੂੰ ਜਿਉਂਦਾ ਰੱਖਣਾ ਚਾਹੁੰਦਾ ਤਾਂ ਬੇਸ਼ੱਕ ਜਿਉਂਦਾ ਵੀ ਰੱਖ ਲੈਣ, ਇਹਦਾ ਕੋਈ ਚੱਕਰ ਨਹੀਂ ਗਾ। ਤਾਂ ਸਰਕਾਰ ਦਾ ਭਲਾ ਇਸੇ 'ਚ ਹੀ ਹੈ ਵੀ ਪਰਚਾ ਰੱਦ ਹੋ ਜੇ ਤੇ ਬਲਕਾਰ ਸਿੱਧੂ ਤੇ ਕਾਰਵਾਈ ਹੋ ਜੇ।
ਜਸ ਭਾਜੀ, ਮਨਿੰਦਰ ਤੇ ਪਰਚਾ ਹੁੰਦਾ ਹੈ, ਉਸ ਤੋਂ ਬਾਅਦ ਧਰਨੇ ਮੁਜ਼ਾਹਰੇ ਵੀ ਹੁੰਦੇ ਆ, ਅਗਲਾ ਅਪਡੇਟ ਕੀ ਆ ਹੁਣ?
ਉਹਦੀ ਸਰ ਇਹ ਹੈ ਕਿ ਇੱਕ ਤਾਂ ਜਿਹੜਾ ਪਰਸੋਂ ਰਾਤ ਨੂੰ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਜਿਹੜਾ ਹੈਗਾ ਅੱਜ ਮਨਿੰਦਰ ਵੱਲੋਂ ਇੱਕ DIG ਬਠਿੰਡੇ ਨੂੰ ਅਰਜ਼ੀ ਦਿੱਤੀ ਗਈ ਹੈ ਕਿ ਇਸ ਪੂਰੇ ਮਾਮਲੇ ਦੀ ਨਿਰਪੱਖ ਪੜਤਾਲ ਕੀਤੀ ਜਾਵੇ, ਜਿਹੜਾ ਬਲਕਾਰ ਸਿੱਧੂ ਉਹਦਾ ਉਸ ਤੋਂ ਮੋਬਾਈਲ ਉਹਦਾ ਹੈਗਾ ਉਹ ਕਬਜ਼ੇ 'ਚ ਲਿਆ ਜਾਵੇ ਤੇ ਥਰਡ ਇਹ ਹੈਗਾ ਕਿ ਬਲਕਾਰ ਸਿੱਧੂ ਤੇ ਝੂਠ ਮਾਰਨ ਦਾ ਤੇ ਝੂਠੀ ਸ਼ਿਕਾਇਤ ਕਰਨ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਉਹ FIR ਦੇ ਵਿੱਚ ਮੰਨਦਾ ਹੈਗਾ ਕਿ ਜਿਹੜੀ ਸ਼ਿਕਾਇਤ ਆ, ਉਹ ਜਿਹੜੀ ਵੀਡੀਓ ਆਡੀਓ ਹੈਗੀ ਆ, ਉਹ ਮੇਰੀ ਆਡੀਓ ਹੈਗੀ ਹੈ। ਇਸ ਕਰਕੇ ਉਹ ਆਡੀਓ ਜਾਅਲੀ ਤਾਂ ਹੈ ਨਹੀਂ ਗੀ, ਨਾ ਉਹਦੇ ਨਾਲ ਕੋਈ ਛੇੜਛਾੜ ਹੋਈ ਹੈ ਤੇ ਉਹ ਬਲਕਾਰ ਸਿੱਧੂ ਦੀ ਹੈਗੀ ਹੈ। ਇਹ ਝੂਠਾ ਜਿਹੜਾ ਪਰਚਾ ਦਰਜ ਹੋਇਆ, ਇਹਦੇ ਰੋਸ 'ਚ ਅੱਜ ਜੈਤੋ ਤੇ ਪਿੰਡ ਚੰਦਭਾਨ 'ਚ ਕਿਸਾਨਾਂ, ਮਜ਼ਦੂਰਾਂ ਤੇ ਬਾਕੀ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਹੈਗਾ ਉਹ ਰੋਸ ਮੁਜ਼ਾਹਰਾ ਕੀਤਾ ਹੈਗਾ। ਕੱਲ੍ਹ ਨੂੰ ਸਾਰੀਆਂ ਜਥੇਬੰਦੀਆਂ ਦੀ ਟੀਚਰ ਹੋਮ ਬਠਿੰਡੇ ਮੀਟਿੰਗ ਹੈਗੀ ਹੈ। ਇਸ ਦਰਮਿਆਨ ਮਤਲਬ ਪੁਲਿਸ ਦਾ ਇਹ ਪੱਖ ਆਇਆ ਹੈਗਾ ਕਿ ਅਸੀਂ ਇਹਦੀ ਰੀਇਨਵੈਸਟੀਗੇਸ਼ਨ ਲਈ ਤਿਆਰ ਹੈਗੇ ਹਾਂ ਤੇ ਜੇ ਪਰਚਾ ਝੂਠਾ ਹੋਇਆ ਤਾਂ ਅਸੀਂ ਰੱਦ ਕਰ ਦਿਆਂਗੇ।
ਪਰ ਮੈਨੂੰ ਇਹ ਲੱਗਦਾ ਕਿ ਮਨਿੰਦਰ ਦਾ ਇਹ ਪੱਖ ਹੈਗਾ ਕਿ ਜਿੰਨਾ ਚਿਰ ਬਲਕਾਰ ਸਿੱਧੂ ਦਾ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਅਸੀਂ ਕੋਈ ਗੱਲ ਨਹੀਂ ਕਰਨੀ ਹੈਗੀ ਤੇ ਜਿੰਨਾ ਚਿਰ ਉਹ ਝੂਠੀ ਸ਼ਿਕਾਇਤ ਕਰਨ ਬਦਲੇ ਮਾਫੀ ਨਹੀਂ ਮੰਗਦਾ, ਓਨਾ ਚਿਰ ਤੱਕ ਜਿਹੜਾ ਹੈਗਾ ਇਹ ਸੰਘਰਸ਼ ਜਾਰੀ ਰਹੂਗਾ। ਤੇ ਮਨਿੰਦਰ ਦੇ ਨਾਲ ਜਿਹੜਾ ਹੈਗਾ ਹਰ ਸਮਾਜ ਆ, ਭਾਵੇਂ ਉਹ ਪੱਤਰਕਾਰ ਆ, ਭਾਵੇਂ ਉਹ ਵਕੀਲ ਆ, ਭਾਵੇਂ ਮਜ਼ਦੂਰ ਆ, ਭਾਵੇਂ ਕਿਸਾਨ ਆ, ਉਹ ਸਾਰੇ ਡਟ ਕੇ ਉਹਦੇ ਨਾਲ ਖੜੇ ਆ। ਈਵਨ ਕਿ ਰਾਮਪੁਰਾ ਫੂਲ ਜਿਹੜਾ ਹੈਗਾ ਵਿਧਾਨ ਸਭਾ ਹਲਕਾ, ਉੱਥੋਂ ਦੇ ਲੋਕ ਵੀ ਅੱਜ ਇੱਥੇ ਰੋਸ ਮੁਜ਼ਾਹਰੇ ਦੇ ਵਿੱਚ ਆਏ ਹੈਗੇ ਆ ਔਰ ਉਹਨਾਂ ਨੇ ਮੰਨਿਆ ਹੈਗਾ ਕਿ ਬਲਕਾਰ ਸਿੱਧੂ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਆਪਦੇ ਵਰਕਰਾਂ ਨੂੰ ਤੇ ਆਪਦੇ ਹਲਕੇ ਦੇ ਲੋਕਾਂ ਨੂੰ ਜਲੀਲ ਕਰਦਾ ਹੈਗਾ। ਤਾਂ ਆਉਣ ਵਾਲੇ ਦਿਨ ਜਿਹੜੇ ਹੈਗੇ ਬਲਕਾਰ ਸਿੱਧੂ ਲਈ ਕਾਫੀ ਜਿਹੜੇ ਮਤਲਬ ਹੈਗੇ ਆ ਉਹ ਪਰੇਸ਼ਾਨੀ ਵਾਲੇ ਹੋਣਗੇ।
ਲੱਗਦਾ ਨਹੀਂ ਕਿ ਪੁਲਿਸ ਨੇ ਇਨਵੈਸਟੀਗੇਸ਼ਨ ਕੋਈ ਕੀਤੀ ਨਹੀਂ ਗੀ, ਕੋਈ ਦੇਖਿਆ ਨਹੀਂ ਗਾ, ਇੱਕ ਫੁਰਤੀ ਦੇ ਵਿੱਚ ਇਸ ਤਰ੍ਹਾਂ ਦਾ ਪਰਚਾ ਦਰਜ ਕਰ ਦੇਣਾ ਕਿਤੇ ਨਾ ਕਿਤੇ ਪੁਲਿਸ
ਦੇਖੋ, ਇਹ ਤਾਂ ਗੱਲ ਕਲੀਅਰ ਹੈਗੀ ਕਿ ਪੁਲਿਸ ਨੇ ਇਹ ਪਰਚਾ ਜਿਹੜਾ ਹੈਗਾ ਕਾਨੂੰਨ ਮੁਤਾਬਕ ਨਹੀਂ ਬਲਕਿ ਮਤਲਬ ਸਿਆਸੀ ਦਬਾਅ ਦੇ ਤਹਿਤ ਪਰਚਾ ਦਰਜ ਕੀਤਾ, ਕਿਉਂਕਿ ਬਲਕਾਰ ਸਿੱਧੂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਵਧਣ ਵਾਲੀਆਂ ਸੀ, ਕਿਉਂਕਿ ਵਰਕਰਾਂ ਬਾਰੇ ਉਹ ਇੰਨੇ ਮਤਲਬ ਜਲੀਲ ਕਰਨ ਵਾਲੇ ਸ਼ਬਦ ਬੋਲ ਰਿਹਾ ਹੈਗਾ, ਤਾਂ ਹੋ ਸਕਦਾ ਕੱਲ੍ਹ ਨੂੰ ਮਤਲਬ ਉਹਦੇ ਵਰਕਰ ਜਿਹੜਾ ਹੈਗਾ ਬਲਕਾਰ ਸਿੱਧੂ ਦਾ ਘਰ ਘੇਰਦੇ, ਉਹਦੇ ਖਿਲਾਫ ਮੁਜ਼ਾਹਰੇ ਕਰਦੇ। ਉਹਨੇ ਇੱਕ ਆਪਦੇ ਆਪ ਨੂੰ ਬਚਾਉਣ ਲਈ ਇੱਕ ਜਿਹੜਾ ਹੈਗਾ ਝੂਠ ਮਾਰਿਆ ਜਾਂ ਇੱਕ ਬਹਾਨਾ ਲੱਭਿਆ ਵੀ ਮੇਰੇ ਤਾਂ ਆਵਾਜ਼ ਹੀ ਨਹੀਂ ਹੈਗੀ ਤੇ ਇਹ ਜਾਅਲੀ ਆਡੀਓ ਹੈਗੀ ਆ। ਅਸਲ 'ਚ ਉਹ ਆਪ ਡਰਿਆ ਹੋਇਆ, ਉਹਨੂੰ ਇਹ ਸੀ ਕਿ ਮੈਂ ਆਪਦੇ ਪਾਰਟੀ ਦੇ ਵਰਕਰਾਂ ਨੂੰ, ਲੋਕਾਂ ਨੂੰ ਜਾਂ ਪਾਰਟੀ ਦੇ ਵਿੱਚ ਉੱਪਰ ਸ਼ਿਕਾਇਤ ਵੀ ਹੋਈ ਹੈ, ਕੁਝ ਲੀਡਰਾਂ ਦੇ ਖਿਲਾਫ ਉਹ ਬਹੁਤ ਜਿਹੜੇ ਹੈਗੇ ਆ ਮਾੜੇ ਸ਼ਬਦ ਵੀ ਬੋਲਿਆ ਕਿ ਮੈਂ ਇਸ ਗੱਲ ਤੋਂ ਬਚਣਾ ਕਿਵੇਂ ਹੈਗਾ। ਮੋਰ ਓਵਰ ਜਿਸ ਬੰਦੇ ਨੇ ਰਿਕਾਰਡਿੰਗ ਕੀਤੀ ਉਹ ਅੱਜ ਸਾਹਮਣੇ ਆ ਗਿਆ, ਉਹਨੇ ਕਿਹਾ ਵੀ ਹਾਂ ਇਹ ਰਿਕਾਰਡਿੰਗ ਮੈਂ ਕੀਤੀ ਹੈ ਤੇ ਇਹਦੇ ਨਾਲ ਕੋਈ ਛੇੜਛਾੜ ਨਹੀਂ ਹੋਈ ਤੇ ਇਹ ਬਲਕਾਰ ਸਿੱਧੂ ਦੀ ਹੀ ਹੈ। ਔਰ ਵੇਖੋ, ਜਿਹੜਾ ਡਿਜੀਟਲ ਰਿਕਾਰਡ ਹੈਗਾ ਤੁਸੀਂ ਉਹਦੇ ਤੋਂ ਮੁਨਕਰ ਨਹੀਂ ਹੋ ਸਕਦੇ। ਤੁਸੀਂ ਲੱਖ ਕਹੀ ਜਾਓ ਕਿ ਮੇਰੀ ਨਹੀਂ ਹੈਗੀ ਜਾਂ ਛੇੜਛਾੜ ਕੀਤੀ ਹੈ, ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ। ਤਾਂ ਮੈਨੂੰ ਇਹ ਲੱਗਦਾ ਆਉਣ ਵਾਲੇ ਦਿਨ ਜਿਹੜੇ ਬਲਕਾਰ ਸਿੱਧੂ ਲਈ ਕਾਫੀ ਜਿਹੜੇ ਹੈਗੇ ਉਹ ਸਮੱਸਿਆ ਵਾਲੇ ਹੋਣਗੇ।
ਮਨਿੰਦਰ ਠੀਕ ਆ ਹੁਣ?
ਨਹੀਂ ਮਨਿੰਦਰ, ਨਹੀਂ ਨਹੀਂ ਮਨਿੰਦਰ ਨਹੀਂ, ਉਹ ਨਹੀਂ ਨਹੀਂ ਉਹ ਆਡੀਓ ਤਾਂ ਸਹੀ ਹੈਗੀ, ਜੋ ਆਡੀਓ ਸਹੀ ਹੈ ਉਹ ਆਡੀਓ ਚੱਲੀ ਹੈਗੀ ਹੈ, ਕੋਈ ਛੇੜਛਾੜ ਨਹੀਂ ਹੋਈ, ਨਾ ਇਹ ਉਹਦਾ ਆਥਰ ਹੈਗਾ, ਨਾ ਇਹਨੇ ਬਣਾਈ ਹੈ, ਨਾ ਛੇੜੀ ਹੈ, ਕੁਛ ਨਹੀਂ ਕੀਤਾ, ਐਜ਼ it is ਚੱਲੀ ਹੈਗੀ, ਜਮਾਂ ਸਹੀ ਚੱਲੀ ਜੀ, ਕੁਛ ਨਹੀਂ ਹੈਗਾ।
ਆਡੀਓ ਬਾਰੇ ਕੁਝ ਦੱਸਿਆ ਉਹਨਾਂ ਨੇ?
ਔਰ ਸਾਰਾ ਸਮਾਜ ਮਨਿੰਦਰ ਦੇ ਨਾਲ, ਉਹਨੂੰ ਕੋਈ ਦਿੱਕਤ ਨਹੀਂ ਹੈਗੀ।
ਬਾਈ ਜੀ, ਸਰਕਾਰ ਸਾਬਤ ਕੀ ਕਰਨਾ ਚਾਹੁੰਦੀ ਹੈ? ਪਹਿਲਾਂ ABC ਦੀ ਐਂਟਰੀ ਬੈਨ ਕੀਤੀ ਵਿਧਾਨ ਸਭਾ ਦੇ ਵਿੱਚੋਂ, ਹੁਣ ਮਨਿੰਦਰਜੀਤ ਤੇ ਪਰਚਾ ਪਾ ਕੇ ਸਰਕਾਰ ਕੀ ਸਾਬਤ ਕੀ ਕਰਨਾ ਚਾਹੁੰਦੀ ਹੈ?
ਵੇਖੋ, ਮੈਂ ਤੁਹਾਨੂੰ ਦੋ ਗੱਲਾਂ ਵਿੱਚ ਸਪਸ਼ਟ ਕਰਦਾ ਵੀ ਸਰਕਾਰ ਕੀ ਚਾਹੁੰਦੀ ਹੈ ਜਾਂ ਪੁਲਿਸ ਕੀ ਚਾਹੁੰਦੀ ਹੈਗੀ ਆ। ਇਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਵੀ ਇਹਨੂੰ ਉਸ ਲੈਵਲ ਤੇ ਟਾਰਗੇਟ ਕੀਤਾ ਗਿਆ, ਇਹਨੂੰ ਐਮਐਲਏ ਲੈਵਲ ਤੇ ਟਾਰਗੇਟ ਕੀਤਾ ਗਿਆ ਪੁਲਿਸ ਨਾਲ ਸਾਜ਼ਬਾਜ਼ ਹੋ ਕੇ, ਕਿਉਂਕਿ ਜਦੋਂ ਪੁਲਿਸ ਨੂੰ ਸਾਰੀ ਗੱਲ ਪਤਾ ਲੱਗੀ ਹੈ, ਸਰਕਾਰ ਨੂੰ ਗੱਲ ਪਤਾ ਲੱਗੀ, ਤਾਂ ਗੱਲ ਡਿਲੂਟ ਵੀ ਹੋਈ ਹੈ। ਜਿਹੜਾ ਐਮਐਲਏ ਹੈਗਾ ਉਹ ਮਤਲਬ ਆਪਦੀ ਜਾਨ ਬਚਾਉਣ ਲਈ ਇੱਕ ਸਾਫ਼ ਸੁਥਰੇ ਪੱਤਰਕਾਰ ਤੇ ਮਤਲਬ ਉਹਨੇ ਹਮਲਾ ਕੀਤਾ ਹੈਗਾ, ਉਹਦਾ ਉਹਨੂੰ ਠੋਕਵਾਂ ਜਵਾਬ ਮਿਲਿਆ ਹੈਗਾ। ਦੂਜੀ ਗੱਲ ਇਹ ਹੈਗੀ ਕਿ ਜਿਹੜੇ ਕੋਈ ਵੀ ਅਖਬਾਰ ਆ, ਚੈਨਲ ਆ, ਜਿਹੜੇ ਸੱਚ ਬੋਲਣਗੇ ਉਹਨਾਂ ਨੂੰ ਕੋਈ ਨਾ ਕੋਈ ਕੀਮਤ ਤਾਂ ਅਦਾ ਕਰਨੀ ਪਊਗੀ। ਸਰਕਾਰ ਕਦੀ ਬਰਦਾਸ਼ਤ ਨਹੀਂ ਕਰਦੀ ਕਿ ਉਹਨਾਂ ਦਾ ਕੋਈ ਵਿਰੋਧ ਕਰੇ ਜਾਂ ਉਹਨਾਂ ਦੀ ਇੱਛਾਵਾਂ ਦੇ ਵੀ ਉਲਟ ਜਾਵੇ, ਤੇ ਨੈਚੁਰਲੀ ਫਿਰ ਉਹ ਜਿਹੜਾ ਬੋਲਦਾ ਹੈਗਾ ਉਹਨੂੰ ਚੁੱਪ ਕਰਾਉਣਾ ਮਤਲਬ ਆਪਦਾ ਇਹ ਸਮਝਦੇ ਆ ਵੀ ਅਸੀਂ ਜੇ ਉਹ ਚੁੱਪ ਨਹੀਂ ਕਰਦਾ ਤਾਂ ਡੰਡੇ ਨਾਲ ਚੁੱਪ ਕਰਾਉਣਾ।
ਭਾਈ, ਸਰਕਾਰ ਨੇ ਕਈ ਮਾਮਲਿਆਂ ਤੇ ਆਪਦਾ ਯੂ ਟਰਨ ਲਿਆ, ਪਹਿਲਾਂ ਵੀ ਬਹੁਤ ਯੂ ਟਰਨ ਲੈ ਕੇ ਵੇਖ ਲਿਆ, ਤੇ ਹੁਣ ਕੀ ਮੰਨਦੇ ਹੋ ਵੀ ਇਹ ਵੀ?
ਵੇਖੋ, ਉਹ ਤਾਂ ਵੱਖੋ ਵੱਖਰੇ ਹਾਲਾਤ ਹੁੰਦੇ ਵੀ ਕਿਸ ਗੱਲ ਤੇ ਯੂ ਟਰਨ ਲੈ ਰਹੇ ਆ, ਕਿਉਂ ਲੈ ਰਹੇ ਹੈਗੇ ਆ। ਇਸ ਮਸਲੇ ਦੇ ਵਿੱਚ ਤਾਂ ਇਹ ਹੈਗਾ ਕਿ ਕਾਨੂੰਨੀ ਤਾਂ ਇਹ ਗੱਲ ਹੈਗੀ ਕਿ ਇੱਥੇ ਯੂ ਟਰਨ ਲੈਣਾ ਹੀ ਪੈਣਾ ਸੀ। ਇੱਥੇ ਕੋਈ ਯੂ ਟਰਨ ਲੈ ਕੇ ਪੱਖ ਨਹੀਂ ਪੂਰ ਰਹੇ ਜਾਂ ਬਹੁਤ ਕੋਈ ਹਮਦਰਦੀ ਵਾਲੀ ਜਾਂ ਸ਼ਾਬਾਸ਼ ਵਾਲੀ ਗੱਲ ਨਹੀਂ ਕਰ ਰਹੇ। ਜੇ ਉਹ ਇਸ ਮੁਕੱਦਮੇ ਨੂੰ ਜਿਉਂਦਾ ਰੱਖਣਾ ਚਾਹੁੰਦੇ ਤਾਂ ਬੇਸ਼ੱਕ ਜਿਉਂਦਾ ਵੀ ਰੱਖ ਲੈਣ, ਇਹਦਾ ਕੋਈ ਚੱਕਰ ਨਹੀਂ ਗਾ। ਤਾਂ ਸਰਕਾਰ ਦਾ ਭਲਾ ਇਸੇ 'ਚ ਹੀ ਹੈ ਵੀ ਪਰਚਾ ਰੱਦ ਹੋ ਜੇ ਤੇ ਬਲਕਾਰ ਸਿੱਧੂ ਤੇ ਕਾਰਵਾਈ ਹੋ ਜੇ।